ਆ ਗਿਆ, ਕਦੀ ਤਹਿਸੀਲਦਾਰ ਆ ਗਿਆ, ਕਦੀ ਐਸਡੀਐਮ ਆ ਗਿਆ, ਉਲਟਾ ਸਾਡੇ ਘਰੋਂ ਕਦੀ ਪਰਚੀ। ਮੈਂ ਇਹਨੂੰ ਆਖਿਆ, ਮੈਂ ਸੋਚ ਕੇ ਆਵੀਂ, ਅੱਗ ਅਸੀਂ ਲਾਉਣੀ, ਅੱਗ ਅਸੀਂ ਲਾਉਣੀ ਤੇ ਤੇਰੇ ਕੋਲ ਤੂੰ ਸਾਡੇ ਕੋਲੋਂ ਜੁਰਮਾਨਾ ਆਂਦਾ, ਜਿਹੜੀ ਸਾਡੀ 17 ਦੀ ਕਣਕ ਸੜੀ ਉਹ ਵੀ ਵਿੱਚੋਂ ਲੈਣਾ ਤੇ ਉੱਤੇ 2500 ਰੁਪਈਆ ਕੱਟ ਲਈਂ। ਆਪਣਾ ਜਿਹੜਾ ਤੂੰ ਸਾਡਾ ਕਣਕ ਦੇ ਪੈਸੇ ਨਾ ਜੀ, ਉਹ ਵਿੱਚੋਂ ਕੱਟ ਲਈਂ ਤੇ ਬਾਕੀ ਸਾਨੂੰ ਦੇ ਜਾਵੀਂ। ਸਾਡੀ ਕਣਕ ਸੜ ਗਈ, ਪੰਚਾਇਤ ਨੂੰ ਠੇਕਾ ਦਿੱਤਾ, ਪੰਚਾਇਤ ਨੇ ਠੇਕੇ ਤੇ ਸਾਨੂੰ ਜ਼ਿਮੀਂਦਾਰਾਂ ਨੇ ਜਿਹੜੀ ਉਹ ਪੈਲੀ ਠੇਕੇ ਤੇ ਲਈ ਤੇ ਸਾਡੀ ਕਣਕ ਸੜ ਗਈ ਬਿਜਲੀ ਮਹਿਕਮੇ ਦੀ ਅਣਗਹਿਲੀ ਦੇ ਨਾਲ। ਤੇ ਮੰਨਿਆ ਵੀ, ਰਿਪੋਰਟ ਵੀ ਤਿਆਰ ਹੋਈ, ਪਰ ਭਰਾਵੋ ਅੱਜ ਤੱਕ 1 ਰੁਪਈਆ ਨਹੀਂ ਦਿੱਤਾ। ਇਹ ਤੁਹਾਡੇ ਕੋਲੋਂ ਇਹਨਾਂ ਨੇ ਹੁਣ ਅੱਗ ਲਾਉਣ ਤੇ ਤੁਹਾਡੇ ਉਹ ਸ਼ਿਕੰਜਾ ਕੱਸਣ ਦੀ। ਅਸੀਂ ਕਿੱਥੇ ਜਾਈਏ? ਅੱਜ ਮੈਂ ਸਵੇਰੇ ਆਪਣੇ ADO ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਇਹ ਟੋਕਾ ਫੇਰਤਾ ਜੇ, ਲਿਆਓ ਆਪਣੇ ਬੇਲਰ, ਹੈਗਾ ਜੇ ਕੋਈ ਬੇਲਰ, ਦਿਓ ਸਾਨੂੰ ਗੱਠਾ ਬਣਾ ਕੇ ਲੈ ਜਾਵੇ, ਅਸੀਂ ਇਹਨੂੰ ਕਿੱਥੇ ਖੜੀਏ? ਤੇ ਅੱਗੋਂ ਜਵਾਬ ਪਤਾ ਕੀ ਆਇਆ? ਕਹਿੰਦਾ ਭਾਜੀ ਗੱਠਾ ਨੂੰ, ਅਸੀਂ ਪਰਾਲੀ ਨੂੰ ਕੀ ਕਰਨਾ, ਸਾਡੀ ਤੇ ਤੂੜੀ 250 ਰੁਪਏ ਕੁਇੰਟਲ ਵਿਕਣ ਡਈ, ਅਸੀਂ ਪਰਾਲੀ ਨੂੰ ਕਿੱਥੇ ਖੜੀਏ? ਇਸ ਕਰਕੇ ਆਂਦਾ ਭਾਜੀ ਅਸੀਂ ਕੀ ਕਰੀਏ, ਸਾਨੂੰ ਤੇ ਮਗਰੋਂ ਚਿੱਠੀ ਕੱਢੀ ਜਾਂਦੇ ਮੈਡਮ। ਸ਼ਾਮਾਂ ਨੂੰ ਜਾਣ ਡਈ ਵੀ ਇਹਨੇ ਅੱਜ ਝੋਨਾ ਵੱਢਿਆ ਜੇ, ਭਲਕੇ ਪਰਸੋਂ ਇਹਨੇ ਅੱਗ ਲਾਉਣੀ ਜੇ। ਪਟਵਾਰੀ ਨੂੰ ਆ ਰਿਪੋਰਟ ਆ ਵੀ ਉਹ ਜਾ ਕੇ ਧਿਆਨ ਰੱਖੇ, ਵੀ ਉੱਥੋਂ ਫੋਟੋਆਂ ਖਿੱਚ ਕੇ ਲਿਆਵੇ ਵੀ ਇਹਨੇ ਝੋਨਾ ਵੱਢ ਲਿਆ ਤੇ ਆ ਪਰਾਲੀ ਇਹਦੇ ਖੇਤ ਦੇ ਵਿੱਚ। ਇਹਨਾਂ ਦੇ ਨਾਲ ਸਾਡਾ ਟਾਕਰਾ ਹੋਣਾ ਆ। ਅੱਜ ਹੋ ਜਾਂਦਾ, ਜੇ ਅੱਜ ਨਾ ਆਪਾਂ ਇਕੱਠੇ ਹੁੰਦੇ ਤੇ ਬਾਅਦ ਚ ਵੀ ਹੋਣਾ ਸੀ। ਭਰਾਵੋ, ਤੁਹਾਨੂੰ ਦੱਸ ਦਈਏ, ਮੈਂ ਮੰਡੀਓਂ ਆਇਆ। ਅੱਜ ਮੰਡੀ ਦੇ ਵਿੱਚ ਭਾਅ ਜਿਹੜਾ ਵਾ 2300-2400 ਤੋਂ ਲੈ ਕੇ 15 9 ਜਿਹੜੀ 2600-2700 ਦੇ ਵਿੱਚ ਵਿੱਚ ਵਿਕਣ ਡਈ ਜੇ। ਮੰਦਾ ਹਾਲ ਜੇ, 40-40 ਹਜ਼ਾਰ ਰੁਪਏ। ਸਾਹਮਣੇ ਤੇ ਲਾ ਲੈਨੇ ਆ ਤੇ ਸਾਡੇ ਨਿਆਣੇ ਕਿੱਧਰ ਜਾਣ, ਸਾਡੇ ਬੱਚੇ ਕਿੱਧਰ ਜਾਣ? ਉਹਨਾਂ ਨੂੰ ਯਤੀਮਖਾਨੇ 'ਚ ਜਮ੍ਹਾਂ ਕਰਾ ਦਿਓ। ਹੁਣ ਤੁਸੀਂ ਫਰਮਾਨ ਸਾਡੇ ਤੇ ਜਾਰੀ ਕਰਦੇ ਜੇ, ਪਰਾਲੀ ਨੂੰ ਅੱਗ ਨਾ ਲਾਓ। ਕੱਲ੍ਹ ਮੈਨੂੰ ਪੰਚਾਇਤ ਸੈਕਟਰੀ ਦਾ ਫੋਨ ਆਉਂਦਾ, ਆਂਦਾ ਭਾਜੀ ਤੁਸੀਂ ਝੋਨਾ ਵੱਢਿਆ, ਅੱਗ ਨਾ ਲਾਇਓ, ਸਖਤੀ ਬੜੀ ਜੇ, ਅਸੀਂ ਤੁਹਾਡੇ ਤੇ ਜੁਰਮਾਨੇ ਪਾਵਾਂਗੇ। ਮੈਂ ਉਹਨੂੰ ਯਾਦ ਕਰਾਇਆ, ਮੈਂ ਪੰਚਾਇਤ ਸੈਕਟਰੀ ਨੂੰ, ਮੈਂ ਸੈਕਟਰੀ ਸਾਹਿਬ 2017
ਕੱਲ ਹੋਇਆ ਉਹਦੇ ਜਿਹੜਾ ਵਾ ਉਹ ਹਾਵੀ ਅੱਜ ਕੱਲ ਤੇ ਹਾਈ ਕੋਰਟ ਤੋਂ ਆਰਡਰ ਕਰਾ ਲੈਂਦੇ ਆ। ਹਾਈ ਕੋਰਟ ਦੇ ਆਰਡਰ ਅੱਗੇ ਮਜਬੂਰ ਹੋ ਕੇ ਸਾਡੇ ਉੱਤੇ ਜਿਹੜਾ ਵਾ ਲਾਠੀ ਚਾਰਜ ਵੀ ਕਹਿ ਲਓ, ਕੁਝ ਵੀ ਆ, ਪਰ ਬਹੁਤ ਸਮਝਦਾਰੀ ਜਿਹੜੀ ਆ ਉਹ ਫਿਰ ਵੀ ਵਰਤਦੇ ਆ ਵੀ ਨਾ ਇਹੋ ਜਿਹੀ ਗੱਲ ਬਣੇ। ਤੇ ਫਿਰ ਵੀ ਕਈ ਵਾਰੀ ਕਿਤੇ ਨਾ ਕਿਤੇ ਕੋਈ ਫਰਕ ਉਨੀ ਇੱਕੀ ਰਹਿ ਜਾਂਦਾ ਵਾ। ਪਰ ਸਾਡੀ ਸਾਥੀਆਂ ਅੱਗੇ ਬੇਨਤੀ ਆ ਵੀ ਇਹ ਸਾਡੇ ਵਾਸਤੇ ਮੈਡਲ ਹੀ ਹੁੰਦੇ ਜਿਹੜੇ ਧੱਕਾ ਮੁੱਕੀ ਆ, ਕਿਉਂਕਿ ਜੇ ਗੁਰੂ ਸਾਹਿਬ ਤੋਂ ਬਾਅਦ ਆਪਾਂ ਇਹ ਗੱਲ ਮੰਨਦੇ ਆ ਵੀ ਜੇ ਹੁਣ ਗੁਰੂ ਸਾਹਿਬ ਕੋਲ ਆਪਾਂ ਮੰਗੀਏ ਤੇ ਗੁਰੂ ਸਾਹਿਬ ਗੁਰਗੱਦੀ ਦੇ ਨਹੀਂ ਸਕਦੇ, ਤੇ ਸਭ ਤੋਂ ਉੱਤਮ ਚੀਜ਼ ਹੈ ਸ਼ਹੀਦੀ।
ਜਿਹੜੀ ਸਰਦਾਰ ਸ਼ੁਭਕਰਨ ਸਿੰਘ ਨੂੰ ਮਿਲੀ ਆ ਤੇ ਆਪਾਂ ਰੋਜ਼ ਉਹਨੂੰ ਸਲਾਮ ਕਰਦੇ ਆ ਤੇ ਉਹਨਾਂ ਦਾ ਹਿੱਸਾ ਹੀ ਆ ਜੋ ਕੁਝ ਆਪਾਂ ਕਰਦੇ ਆ। ਕਿਸੇ ਵਾਸਤੇ ਲੜਾਂਗੇ ਤੇ ਇਹ ਗੱਲ ਬਣਨੀ ਬਣਨੀ ਆ, ਕੋਈ ਆਪਾਂ ਨੂੰ ਦਿੱਕਤ ਨਹੀਂ ਆ। ਪਰ ਫਿਰ ਵੀ ਪ੍ਰਸ਼ਾਸਨ ਨੇ ਜਿਹੜਾ ਪਰਿਵਾਰ ਨੂੰ ਵੀ ਇਨਸਾਫ ਦਿਵਾਉਣ ਦੀ ਗੱਲ ਕੀਤੀ ਆ, ਮੰਗਲਵਾਰ ਦਾ ਟਾਈਮ ਰੱਖ ਲਿਆ ਵੀ ਬੈਂਕ ਨੂੰ ਵੀ ਸੱਦ ਲਾਂਗੇ ਤੇ ਪਰਿਵਾਰ ਵੀ ਆ ਜਾਊਗਾ ਤੇ ਆਪਣੇ ਜਥੇਬੰਦੀ ਦੇ ਆਗੂ ਵੀ ਚੱਲ ਜਾਣਗੇ, ਉੱਥੇ ਬਹਿ ਕੇ ਇਹਨਾਂ ਦੀ ਗੱਲ ਨਿਬੇੜੀ ਜਾਊਗੀ। ਤੇ ਜਿਹੜੀ ਕੱਲ ਵਾਲੀ ਗੱਲਬਾਤ ਹੋਈ ਆ, ਉਹਦੇ ਵਾਸਤੇ ਵੀ ਜਿੰਨਾ ਵੀ ਹੋ ਸਕਿਆ ਉਹਨਾਂ ਨੇ ਕੀਤਾ ਵੀ ਨਹੀਂ ਹੋਣਾ ਚਾਹੀਦਾ ਸੀ, ਇਹ ਗਲਤ ਹੋਇਆ। ਹੁਣ ਸਾਡੇ ਐਸਡੀ
ਸ਼ਖਸ ਨਾਲ ਰਲ ਕੇ ਤੇ ਉੱਥੇ ਕੁਰਕੀ ਕਰਨ ਵਾਸਤੇ ਪਹੁੰਚੇ।
ਜਿੱਦਣ ਇਹਨਾਂ ਦੀ ਤਨਖਾਹ ਖਾਤੇ ਵਿੱਚ ਨਹੀਂ ਆਉਂਦੀ, ਕੀ ਇਹ ਆਪਣੇ ਬੱਚਿਆਂ ਦੀਆਂ ਫੀਸਾਂ ਦੇ ਸਕਦੇ ਆ?
ਜਦੋਂ ਸਾਡੀ ਜਥੇਬੰਦੀ ਉੱਥੇ ਕੁਰਕੀ ਨੂੰ ਡੱਕਣ ਵਾਸਤੇ ਗਈ ਤੇ ਇਸ ਪੁਲਿਸ ਪ੍ਰਸ਼ਾਸਨ ਨੇ ਬਹੁਤ ਧੱਕੇਸ਼ਾਹੀਆਂ ਕੀਤੀਆਂ, ਇੱਥੋਂ ਤੱਕ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਨਾਲ ਹੁੰਦਲ ਮੁੱਕੀ ਵੀ ਹੋਈ।
ਨਹੀਂ ਨਾ ਦੇ ਸਕਦੇ। ਇਹ ਤਨਖਾਹ ਤੋਂ ਬਿਨਾਂ ਫੀਸ ਨਹੀਂ ਭਰ ਸਕਦੇ। ਤੇ ਜਦੋਂ ਕਰੋਨਾ ਦੀ ਮਹਾਮਾਰੀ ਸਾਡੇ ਤੇ ਥੋਪੀ ਗਈ, ਇਹ ਵਿਚਾਰਾ ਹਿੰਦੂ ਪਰਿਵਾਰ ਉਸ ਟਾਈਮ ਤੇ ਆਪਣਾ ਕਾਰੋਬਾਰ ਇਹਦਾ ਬੰਦ ਹੋ ਗਿਆ।
ਅੱਜ ਉਹਦੇ ਵਿਰੋਧ 'ਚ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਦੱਸਣ ਆਏ ਆ, ਉਹਨਾਂ ਦੀ ਜ਼ਬਾਨ ਤੇ ਲਗਾਮ ਪਾਉਣ ਆਏ ਆ।
ਤੇ ਭਰਾਵੋ, ਕਿੱਥੋਂ ਕਿਸ਼ਤਾਂ ਭਰਦਾ?
ਇਹ ਕਰਕੇ ਅਸੀਂ ਭੰਡਾਰੀ ਪੁਲ ਬੰਦ ਕਰਕੇ ਬੈਠੇ ਆ।
ਇਹ ਕਿੱਦਾਂ ਕਿਸ਼ਤਾਂ ਭਰ ਲੈਂਦਾ?
11 ਵਜੇ ਤੋਂ ਲੈ ਕੇ 3 ਵਜੇ ਤੱਕ ਦੀ ਕਾਲ ਸੀ, ਪਰ ਜੇ ਉਹਨਾਂ ਅਧਿਕਾਰੀਆਂ ਨੂੰ ਸਸਪੈਂਡ ਨਾ ਕੀਤਾ ਗਿਆ, ਉਹਨਾਂ ਨੇ ਔਨ ਰਿਕਾਰਡ ਮਾਈਕ ਤੇ ਆਣ ਕੇ ਮਾਫੀ ਨਾ ਮੰਗੀ, ਤੇ ਕੱਲ ਨੂੰ ਜਿਹੜਾ ਪ੍ਰੋਟੈਸਟ ਆ ਪੂਰੇ ਪੰਜਾਬ ਦਾ ਪ੍ਰੋਟੈਸਟ ਉਠਾਵਾਂਗੇ।
ਇਥੋਂ ਕਿਸ਼ਤਾਂ ਟੁੱਟ ਗਈਆਂ ਤੇ ਬੈਂਕ ਨੇ ਉਹ ਜਿਹੜਾ 45 ਲੱਖ ਰੁਪਈਆ ਸੀ ਉਹਨੂੰ ਮਿੱਟੀ ਕਰ ਦਿੱਤਾ ਤੇ ਜਿਹੜਾ ਬਕਾਇਆ 25 ਲੱਖ ਸੀ ਉਹਨੂੰ ਵਧਾਉਂਦਿਆਂ ਵਧਾਉਂਦਿਆਂ ਅੱਜ ਇਹਨੇ ਵਿਚਾਰੇ ਤੇ ਇਹਦੀ ਕੋਠੀ ਤੇ ਨਿਗਾਹ ਰੱਖ ਲਈ, ਜਿਹੜੀ ਕੋਠੀ ਇਹਦੀ ਵਿਚਾਰੇ ਦੀ ਭਾਵੇਂ ਕਰੋੜ ਦੀ ਆ, ਜੋ ਕੁਝ ਹੈਗਾ ਸੀ ਇਹਦੇ ਕੋਲ ਹੀ, ਇਹਨੇ ਉਹ ਵੀ ਵੇਚ ਲਈ।
ਸਾਡੇ ਜਿਹੜੇ ਸੂਬਾ ਪ੍ਰਧਾਨ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਵੀ ਕੱਲ ਦਾ ਬਿਆਨ ਦਿੱਤਾ। ਇਸ ਪ੍ਰੋਟੈਸਟ ਨੂੰ ਅਸੀਂ ਪੂਰੇ ਪੰਜਾਬ ਦਾ ਪ੍ਰੋਟੈਸਟ ਬਣਾਵਾਂਗੇ ਤੇ ਕੱਲ ਨੂੰ ਪੂਰਾ ਪੰਜਾਬ ਬੰਦ ਕਰਾਂਗੇ।
ਭਰਾਵੋ, ਇਹ 40 45 ਲੱਖ ਰੁਪਈਆ 25 ਲੱਖ ਦੇ ਬਦਲੇ ਦੇਣ ਨੂੰ ਤਿਆਰ ਆ, ਪਰ ਨਹੀਂ, ਉਹ ਜਿਹੜੇ ਮੈਨੇਜਰ ਵਾਲੇ ਆ ਉਹਨਾਂ
ਕੀ ਕਹਿਣਾ ਮੰਨਦੇ ਜੇ ਕਿ ਇਹ ਬੈਂਕ ਵਾਲੀ ਧੱਕੇਸ਼ਾਹੀ ਦੇ ਨਾਲ ਹੀ ਆ, ਕੀ ਹੋਇਆ ਹੋਊਗਾ?
ਵੇਖੋ, ਕਰੋਨਾ ਕਾਲ ਦੇ ਵਿੱਚ ਜਦੋਂ ਸਰਕਾਰ ਦਾ ਆਰਡਰ ਸੀ ਕਿਸੇ ਕੋਲ ਕੋਈ ਕਿਸ਼ਤ ਨਹੀਂ ਲੈਣੀ ਤੇ ਇਹਨਾਂ ਨੂੰ ਦੁਬਾਰੇ ਕਰਜ਼ਾ ਦਿੱਤਾ ਜਾਵੇ, ਇਹਨਾਂ ਨੇ ਉਹ ਕਰਜ਼ਾ ਦੇ ਕੇ ਆਪਣੀਆਂ ਕਿਸ਼ਤਾਂ ਨੂੰ ਸਰਾਜੀਤ ਕੀਤਾ ਵਾ, ਪਰ ਉਹਦਾ ਕੋਈ ਫਾਇਦਾ ਦੁਕਾਨਦਾਰ ਨੂੰ ਕੋਈ ਹੈ ਨਹੀਂ।
ਦੀ ਅੱਖ ਜਿਹੜੀ ਆ, ਮੈਨੇਜਰ ਜਿਹੜੇ ਬੈਂਕ ਦੇ, ਉਹਨਾਂ ਦੀ ਅੱਖ ਇਹਦੀ ਕੋਠੀ ਤੇ ਆ, ਕਿਉਂਕਿ ਉਹ ਕੋਠੀ ਉਹ 45 ਲੱਖ ਨਹੀਂ ਲੈਣਾ ਚਾਹੁੰਦੇ, ਉਹ ਕਰੋੜ ਦੀ ਕੋਠੀ ਜਿਹੜੀ ਆ ਉਹ ਆਪਣੇ ਹੱਕ 'ਚ ਨਿਲਾਮੀ ਕਰਾ ਕੇ ਉਹਦੇ ਵਿੱਚੋਂ 10 15 20 ਲੱਖ ਰੁਪਈਆ ਖਾਣਾ ਚਾਹੁੰਦੇ।
ਦੁਕਾਨਦਾਰ ਤਿਉਂ ਦਾ ਤਿਉਂ ਹੀ ਫਿਰ ਉਹਦੇ ਵਿੱਚ ਮਸਲਿਆ ਰਿਹਾ ਵਾ, ਕਰੋਨਾ ਕਾਲ ਵਿੱਚ ਰਗੜਿਆ ਰਿਹਾ ਤੇ ਅੱਜ ਉਹਦੇ ਨਾਲ ਵਿਆਜ ਨੂੰ ਵਿਆਜ ਲਾ ਕੇ ਤਿੰਨ ਗੁਣਾ ਪੈਸੇ ਕਰਕੇ ਤੇ ਅੱਜ ਉਹਨਾਂ ਦੇ ਘਰ ਦੀ ਕੁਰਕੀ ਕਰਨ ਵਾਸਤੇ ਆਏ ਆ।
ਇਸ ਕਰਕੇ ਇਹਦੀ ਕੁਰਕੀ ਦੇ ਆਰਡਰ ਇਹਨੇ ਭੱਜ ਭੱਜ ਕੇ ਕੋਈ ਹਾਈ ਕੋਰਟ ਤੋਂ ਜਾਂਦਾ, ਕੋਈ ਕਿਤੇ ਜਾ ਕੇ ਸੈਸ਼ਨ ਜੱਜ ਕੋਲੋਂ ਆਰਡਰ ਕਰਾ ਕੇ ਲਿਆਉਂਦਾ, ਇਸ ਕਰਕੇ ਆਰਡਰ ਕੀਤੇ ਜਾ ਰਹੇ ਆ। ਤੇ ਅਸੀਂ ਸ਼ਹਿਰ ਦੇ ਵਾਸੀਆਂ ਨੂੰ ਦੱਸ ਦਈਏ, ਅਸੀਂ ਅੱਜ ਕਿਸਾਨ ਦੀ ਕੁਰਕੀ ਰੋਕਣ ਲਈ ਨਹੀਂ ਖੜੇ ਹੋਏ।
ਪਰ ਇਹ ਕਿਸੇ ਵੀ ਕਿਸਾਨ ਨਾਲ, ਕਿਸੇ ਮਜ਼ਦੂਰ ਨਾਲ, ਕਿਸੇ ਛੋਟੇ ਦੁਕਾਨਦਾਰ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਧੱਕਾ ਨਹੀਂ ਹੋਣ ਦਊਗੀ।
ਜਿਹੜਾ ਤੁਸੀਂ ਸਾਡੇ ਤੇ ਇਲਜ਼ਾਮ ਲਾਇਆ ਜਾਂਦਾ ਵੀ ਇਹ ਪਹਿਲਾਂ ਕਰਜ਼ਾ ਲੈ ਲੈਂਦੇ ਆ, ਮੁੜ ਕੇ ਮੋੜਿਆ ਨਹੀਂ ਜਾਂਦਾ ਤੇ ਮੁੜ ਕੇ ਸੜਕਾਂ ਤੇ ਬਹਿ ਜਾਂਦੇ।
ਜਿਹੜੀ ਅੰਮ੍ਰਿਤਸਰ ਦੀ ਜ਼ਿਲ੍ਹਾ ਟੀਮ ਆ, ਖਾਸ ਕਰਕੇ ਅੰਮ੍ਰਿਤਸਰ 'ਚ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਨ ਦੇਵਾਂਗੇ। ਜੇ ਪੁਲਿਸ ਪ੍ਰਸ਼ਾਸਨ ਅੱਗੇ ਆਊਗਾ ਤਾਂ ਆਪਾਂ ਇਹਨਾਂ ਦੇ ਅਗਾੜੀ ਰਾਹ ਦਾ ਰੋੜਾ ਬਣਦੇ ਰਵਾਂਗੇ।
ਨਹੀਂ, ਅਸੀਂ ਆਪਣੀ ਮਿਹਨਤ ਕਰਦੇ ਆ, ਅਸੀਂ ਗੁਜ਼ਾਰਾ ਆਪਣਾ ਘੱਟ ਕਰ ਲੈਂਦੇ ਆ।
ਅਗਰ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਤਾਂ ਅਗਲਾ ਪ੍ਰੋਟੈਸਟ ਕੀ ਹੋਊਗਾ?
ਵੇਖੋ, ਉਹਦੇ ਪਹਿਲੇ ਜਗਜੀਤ ਸਿੰਘ ਡੱਲੇਵਾਲ ਸਾਡੇ ਸੂਬਾ ਪ੍ਰਧਾਨ ਨੇ ਕੱਲ ਦੀ ਇੱਕ ਕਾਲ ਦੇ ਦਿੱਤੀ ਆ ਕਿ ਜੇ ਕਰਮਜੀਤ ਸਿੰਘ ਨੰਗਲੀ ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਦੇ ਕਹਿਣ ਤੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤੇ ਪੂਰੇ ਪੰਜਾਬ ਨੂੰ ਬਲੌਕ ਕਰਨ ਵਾਸਤੇ ਉਹਨਾਂ ਨੇ ਕੱਲ ਦੀ ਕਾਲ ਦਿੱਤੀ ਹੈ ਵੀ ਕਿਸੇ ਵੀ ਵੇਲੇ ਅਸੀਂ ਪੂਰਾ ਪੰਜਾਬ ਬਲੌਕ ਕਰ ਸਕਦੇ ਹਾਂ।
ਜੇ ਸਾਡੀ ਫਸਲ ਦੇ ਵਿੱਚੋਂ ਸਾਨੂੰ 20,000 ਬਚਦਾ, ਅਸੀਂ ਖੱਦਰ ਦੇ ਲੀੜੇ ਪਾ ਲੈਂਦੇ ਆ। ਜੇ ਸਾਨੂੰ ਵੱਧ ਬਚਦਾ ਤੇ ਅਸੀਂ ਲੰਗਰ ਲਾ ਦਿੰਦੇ ਆ। ਇੰਨੀ ਸਤਿਗੁਰ ਦੀ ਕਿਰਪਾ ਆ। ਸਾਡੇ ਬੱਚੇ ਬਾਹਰ ਵਿਦੇਸ਼ਾਂ ਵਿੱਚ ਨੇ, ਉਹ ਸਾਨੂੰ ਫੰਡ ਦਿੰਦੇ ਨੇ, ਅਸੀਂ ਉਹ ਫੰਡ ਦੇ ਆਸਰੇ ਆਪਣਾ ਜਿਹੜਾ ਵਧੀਆ ਜੀਵਨ ਆ ਉਹ ਬਤੀਤ ਕਰਦੇ ਆ।
ਪਰ ਜੇ ਅੰਮ੍ਰਿਤਸਰ ਜ਼ਿਲ੍ਹੇ ਨੂੰ ਕਿਤੇ ਲੋੜ ਪਈ ਤੇ ਅੰਮ੍ਰਿਤਸਰ ਦੀਆਂ ਚਾਰੇ ਮਾਰਗਾਂ ਬੰਦ ਕਰ ਦਾਂਗੇ।
ਪਰ ਅਸੀਂ ਇਹਨਾਂ ਵਾਂਗੂ ਤੁਹਾਨੂੰ ਦੱਸ ਦਈਏ ਵੀ ਆਹ ਹਿੰਦੂ ਪਰਿਵਾਰ ਜਿਹੜਾ ਵਿਚਾਰਾ ਵਾ, ਅੱਜ ਇਹਦੀ ਬਾਂਹ ਫੜੀ ਇਸ ਕਰਕੇ ਵੀ ਅਸੀਂ ਇਹਦਾ ਮਕਾਨ ਨਹੀਂ
ਸਾਡੇ ਅੱਜ ਵੀ ਕੋਈ ਸਾਥੀ ਅਜਨਾਲਾ ਰੋਡ ਤੇ, ਏਅਰਪੋਰਟ ਰੋਡ ਤੇ ਬੈਠੇ ਆ, ਲੋੜ ਪਈ ਤੇ ਉੱਥੋਂ ਬੰਦ ਕਰਾਵਾਂਗੇ, ਲੋੜ ਪਈ ਤੇ ਕੱਥੂ ਨੰਗਲ ਟੂਲ ਪਲਾਜ਼ਾ ਬੰਦ ਕਰਾਵਾਂਗੇ।
ਤੁਸੀਂ।
ਭੰਡਾਰੀ ਪੁਲ ਡੱਕਿਆ ਗਿਆ ਸੀ, ਕੀ ਮੁੱਦਾ ਸੀਗਾ ਜੀ ਤੇ ਕਿੰਨੇ ਚਿਰ ਵਾਸਤੇ ਡੱਕਿਆ ਸੀਗਾ ਤੇ ਫਿਰ ਮਾਮਲਾ ਹੱਲ ਕੀ ਨਿਕਲਿਆ ਤੁਹਾਡਾ?
ਅਸੀਂ ਜਿਹੜਾ ਅੱਜ ਭੰਡਾਰੀ ਪੁਲ ਡੱਕਿਆ ਸੀ ਅੰਮ੍ਰਿਤਸਰ ਸ਼ਹਿਰ ਦਾ ਜੀ, ਅਸੀਂ ਛੋਟੇ ਦੁਕਾਨਦਾਰਾਂ ਦੇ ਹੱਕ ਦੇ ਵਿੱਚ ਰੋਕਿਆ ਸੀ, ਕਿਉਂਕਿ ਕੱਲ ਜਿਸ ਤਰ੍ਹਾਂ ਪ੍ਰਸ਼ਾਸਨ ਨੇ ਕਾਰਪੋਰੇਟਾਂ ਦੇ ਅਧੀਨ ਹੋ ਕੇ ਤੇ ਹਾਈ ਕੋਰਟ ਦਾ ਸਹਾਰਾ ਲੈ ਕੇ ਛੋਟੇ ਦੁਕਾਨਦਾਰ ਨੂੰ ਇੱਕ ਦਬਾਉਣ ਦੀ ਕੋਸ਼ਿਸ਼ ਕੀਤੀ, ਕਿੱਡੀ ਵੱਡੀ ਪੱਧਰ ਤੇ ਜਿਹੜੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਛੋਟੇ ਛੋਟੇ ਬੱਚੇ ਧੂਹ ਕੇ ਬਾਹਰ ਕੱਢਤੇ, ਉਹਨਾਂ ਦੇ ਜੀਆਂ ਨੂੰ ਬਾਹਰ ਕੱਢਤਾ, ਉਹਨਾਂ ਦਾ ਸਮਾਨ ਬਾਹਰ ਸੁੱਟਣਾ ਸ਼ੁਰੂ ਕਰਤਾ।
ਪਰ ਜਦੋਂ ਸਾਨੂੰ ਜਥੇਬੰਦੀ ਨੂੰ ਪਤਾ ਲੱਗਾ, ਅਸੀਂ ਉੱਥੇ ਪਹੁੰਚੇ ਕਿਉਂਕਿ ਸਾਡੇ ਪਿੰਡ ਦਾ ਮਾਮਲਾ ਸੀਗਾ। ਜਦੋਂ ਅਸੀਂ ਉੱਥੇ ਪਹੁੰਚੇ ਹਾਂ ਤੇ ਪ੍ਰਸ਼ਾਸਨ ਨੇ ਸਾਡੀ ਗੱਲ ਵੀ ਨਹੀਂ ਸੁਣੀ, ਸਾਡੇ ਨਾਲ ਵੀ ਧੱਕੇਸ਼ਾਹੀ ਜਿਹੜੀ ਆ ਕੀਤੀ ਉੱਥੇ। ਪਰ ਜਦੋਂ ਅਸੀਂ ਸਾਰਾ ਮਾਮਲਾ ਵਾਚਿਆ, ਉਹਦੇ ਵਿੱਚ ਇਹ ਨਿਕਲਿਆ ਕਿ ਜਿਹੜਾ ਪਰਿਵਾਰ ਵਾ ਕਰੋਨਾ ਤੋਂ ਪਹਿਲਾਂ ਇੱਕਦਮ ਕਲੀਅਰ ਕਿਸ਼ਤਾਂ ਤਾਰਦਾ ਸੀ, ਕਰੋਨਾ ਕਾਲ ਤੋਂ ਬਾਅਦ ਉਹਦਾ ਕਾਰੋਬਾਰ ਜਿਹੜਾ ਵਾ ਦਿਨ ਬ ਦਿਨ ਡਾਊਨ ਹੁੰਦਾ ਗਿਆ ਤੇ ਜਿਹੜਾ ਉਹ ਮਤਲਬ ਇਹ ਇਸ ਤਰ੍ਹਾਂ ਉਹਨੂੰ ਕੁਰਕੀ ਵਾਲੇ ਟਾਈਮ ਤੱਕ ਆਉਣਾ ਪਿਆ। ਉਦੋਂ ਵੀ ਗਾਂਹ ਇਹ ਗੱਲ ਸਾਨੂੰ ਸਮਝ ਪਈ ਵੀ ਸਰਕਾਰ ਨੇ ਜਿਸ ਤਰ੍ਹਾਂ ਮੋਦੀ ਸਾਹਿਬ ਕਹਿੰਦੇ ਵੀ ਕਿਸੇ ਦਾ ਕਿੰਨਾ ਲੋਨ ਆ, ਉਹਦੇ ਨਾਲ ਉਹਨੂੰ ਓਨਾ ਹੀ ਓਨੇ ਪਰਸੈਂਟ ਜਿਹੜਾ ਹੋਰ ਦਿਓ ਤਾਂ ਕਿ ਆਪਣਾ ਕਾਰੋਬਾਰ ਦੁਬਾਰਾ ਖੜ੍ਹਾ ਕਰ ਸਕੇ। ਪਰ ਬੈਂਕਾਂ ਨੇ ਇਸ ਨਾਂ ਦੇ ਉੱਤੇ ਫਰਾਡ ਕੀਤਾ। ਬੈਂਕਾਂ ਨੇ ਦੂਜਾ ਲੋਨ ਤੇ ਦਿੱਤਾ, ਪਰ ਅਗਲੇ ਦਿਨ ਹੀ, ਦੂਜੇ ਦਿਨ, ਤੀਜੇ ਦਿਨ, ਚੌਥੇ ਦਿਨ ਕਢਾ ਕੇ ਆਪਣੀਆਂ ਕਿਸ਼ਤਾਂ ਰੈਗੂਲਰ ਕਰਨ ਦੇ ਮਾਰਿਆਂ ਨੂੰ ਸਾਰਾ ਲੋਨ ਦੁਬਾਰਾ ਵਾਪਸ ਲੈ ਲਿਆ। ਲੋਕਾਂ ਦੇ ਕਾਰੋਬਾਰ ਜਿਹੜੇ ਆ ਉਹ ਚੱਲ ਨਹੀਂ ਸਕੇ, ਲੋਕ ਸਗੋਂ ਦੋਹਰੀ ਮਾਰ ਥੱਲੇ ਮਾਰੇ ਗਏ। ਇੱਕ ਲੋਨ ਪਹਿਲਾਂ ਵਿਆਜ ਤੇ ਚੱਲਦਾ ਸੀ, ਦੂਜਾ ਇੱਕ ਲੋਨ ਨਾਲ ਹੋਰ ਚੱਲਣ ਡਿਆ ਪਿਆ, ਜਿਹਦੇ ਕਰਕੇ ਇਹ ਜਿਹੜੀ ਇਹਨਾਂ ਦੀ ਨੌਬਤ ਵਾ ਕੁਰਕੀਆਂ ਤੱਕ ਆ ਗਈ। ਉਹਨੂੰ ਰੋਕਣ ਦੀ ਖਾਤਰ ਜਿਹੜਾ ਅੱਜ ਦਾ ਸਾਡਾ ਸੰਘਰਸ਼ ਸੀ ਉਹ ਭੰਡਾਰੀ ਪੁਲ ਤੇ ਛੋਟੇ ਦੁਕਾਨਦਾਰਾਂ ਦੇ ਸੰਬੰਧ ਵਿੱਚ ਸੀ, ਉਹਦੇ ਕਰਕੇ ਅਸੀਂ ਪੁਲ ਜਾਮ ਕੀਤਾ ਹੈ ਜੀ ਅੱਜ।
ਕਰੋ ਜੀ ਸਵਾਲ ਹੁਣ। ਬਸ ਠੀਕ ਹੈ ਜੀ।
ਹਾਂਜੀ ਦੋਸਤੋ, ਮੈਂ ਹੁਣੇ ਇਨਫੋਰਮੇਸ਼ਨ ਮਿਲੀ ਸੀ ਮੈਨੂੰ, ਇਸ ਚੀਜ਼ ਦੀ ਜਾਣਕਾਰੀ ਪਹਿਲਾਂ ਨਹੀਂ ਸੀਗੀ, ਹੁਣੇ ਪਤਾ ਲੱਗਾ ਹੈਗਾ ਤੇ ਅਸੀਂ ਸਾਰਿਆਂ ਨੇ ਬੈਠ ਕੇ ਇਹ ਉਪਰਾਲਾ ਕੀਤਾ ਹੈਗਾ ਕਿ ਮੰਗਲਵਾਰ ਨੂੰ ਅਸੀਂ ਜਿਹੜੇ ਕੰਸਰਨਡ ਜਿਹੜੇ ਬੈਂਕ ਦੇ ਅਧਿਕਾਰੀ ਹੈਗੇ ਆ, ਉਹਨਾਂ ਨੂੰ ਬੁਲਾਉਂਦੇ ਹੈਗੇ ਆ, ਦੇਖਦੇ ਹੈਗੇ ਆ ਵੀ ਜਿਹੜੀ ਉਹ ਗੱਲ ਕਹਿ ਰਹੇ ਹੈਗੇ ਕਿਸ ਹੱਦ ਤੱਕ ਠੀਕ ਹੈ। ਕਿਸੇ ਕਿਸਮ ਦਾ ਜਿਹੜਾ ਹੈਗਾ ਵਾ ਕਿਸੇ ਵੀ ਅਦਾਰੇ ਵੱਲੋਂ ਕੋਈ ਧੱਕਾ ਨਹੀਂ ਕੀਤਾ ਜਾਏਗਾ, ਠੀਕ ਹੈ ਨਾ? ਔਰ ਸਾਡੀ ਜਿਹੜੀ ਕੋਸ਼ਿਸ਼ ਹੈਗੀ ਹੈ ਵੀ ਜਿਹੜਾ ਇਨਸਾਫ ਹੈਗਾ ਉਹ ਕੰਸਰਨ ਜਿਹੜੀ ਪਾਰਟੀ ਨੂੰ ਦਿੱਤਾ ਜਾਵੇ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਵੀਰੋ, ਸਰਦਾਰ ਕਰਮਜੀਤ ਸਿੰਘ ਉਸ ਮਹਾਨ ਪਰਿਵਾਰ ਚੋਂ ਆ ਜਿਨ੍ਹਾਂ ਦੇ ਗੁਰੂ ਸਾਹਿਬ ਨੇ ਸੇਵਾ ਲੇਖੇ ਲਾਈ ਆ। ਅਨੰਦਪੁਰ ਸਾਹਿਬ ਇਹਨਾਂ ਦਾ ਪਰਿਵਾਰ ਬੜੀ ਵੱਡੀ ਸੇਵਾ ਕਰਦਾ, ਅਨੰਦਪੁਰ ਵਾਲਾ ਪਰਿਵਾਰ। ਸਾਡਾ ਸਾਰਿਆਂ ਦਾ ਇਹਨਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ।
ਦੇਖੀ ਆਈਡੀਆ ਕੱਢਦੀ ਓਏ।
ਜਦੋਂ ਦਾ ਕੱਲ੍ਹ ਮੈਨੂੰ ਪਤਾ ਲੱਗਾ, ਮਨ ਨੂੰ ਬੜਾ ਦੁੱਖ ਹੋਇਆ। ਕਿਸੇ ਕਾਰਨ ਕਰਕੇ ਮੈਂ ਵੀ ਉੱਥੇ ਨਹੀਂ ਜਾ ਸਕਿਆ। ਕੁਝ ਲੋਕਲ ਜੋ ਵੀ ਇਹ ਘਟਨਾ ਵਾਪਰੀ, ਇਹ ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਹੋ ਗਈ। ਸਵੇਰੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਬੜੀ ਸਖਤ ਹਦਾਇਤਾਂ ਦਿੱਤੀਆਂ ਸੀ ਕਿ ਬੈਠ ਕੇ ਐਮੀਕੇਬਲੀ ਪਾਰਟੀ ਸਾਰਾ ਕਰਾਉਣਾ। ਉੱਥੇ ਕੁਦਰਤੀ ਲੋਕਲ SHO, local ACP ਜਿਹੜੇ ਉਹ ਹਾਈ ਕੋਰਟ ਗਏ ਸੀ। ਜਿਨ੍ਹਾਂ ਨੂੰ ਨਵੇਂ ਅਫਸਰ ਆ ਗਏ, ਉਹਨਾਂ ਨੂੰ ਥੋੜ੍ਹਾ ਜਿਹਾ ਪਤਾ ਨਹੀਂ ਸੀ ਇਸ ਸਾਰੇ ਮਾਹੌਲ ਬਾਰੇ।
ਇਹ ਵੀ ਕੱਢੀ, ਇਹ ਵੀ
ਤੇ ਉਹ ਸਾਰੀਆਂ ਗੱਲਾਂ ਹੁਣ ਮੈਡਮ ਤਹਿਸੀਲਦਾਰ ਵੀ ਜਿਹੜੇ ਬੜੇ ਐਕਸਪੀਰੀਅੰਸ ਵਾਲੇ, ਉਹਨਾਂ ਨੂੰ ਥੋੜ੍ਹਾ ਜਿਹਾ ਨੌਲੇਜ ਨਹੀਂ ਸੀ ਉਸ ਕੇਸ ਬਾਰੇ, ਉਸ ਬਾਰੇ ਵੀ ਇਹ ਜਥੇਬੰਦੀ ਜਿਹੜੀ ਹੈ ਇਹ ਕਿਸੇ ਦੇ ਖਿਲਾਫ ਗਲਤ ਨਹੀਂ ਕਿਸੇ ਨਾਲ ਸਟੈਂਡ ਲੈਂਦੀ ਹੈ, ਤਾਂ ਜੈਨੂਅਨ ਕੰਮਾਂ ਵਾਸਤੇ ਤੁਰਦੇ ਆ।
ਬੰਦ ਕਰ ਲੀਡ ਅਗਲੇ ਬੰਨੇ
ਤੇ ਜਦੋਂ ਵੀ ਭਰਾ ਕਰਮਜੀਤ ਨੂੰ ਕਹੀਏ ਤੇ ਇਹ ਹਰੇਕ ਜੈਨੂਅਨ ਕੰਮ ਵਾਸਤੇ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦਾ।
ਬੰਦ ਕਰਦੀ ਲੀਡ।
ਔਰ ਅਸੀਂ ਇਹਨਾਂ ਨੂੰ ਵਿਸ਼ਵਾਸਨ ਦਵਾਇਆ ਕਿ ਮੰਗਲਵਾਰ ਨੂੰ ਬੈਠ ਕੇ ਉਹਨਾਂ ਨੂੰ ਬੈਂਕ ਨੂੰ ਵੀ ਬੁਲਾ ਲਾਂਗੇ ਤੇ ਪਰਿਵਾਰ ਨੂੰ ਬੁਲਾ ਕੇ DCP law and order ਸਾਹਿਬ ਦੇ ਦਫ਼ਤਰ ਉੱਥੇ ਐਮੀਕੇਬਲੀ ਜਿਹੜਾ ਵਾ ਇਹਦਾ ਹੱਲ ਜਿਹੜਾ ਕਰ ਦਿੱਤਾ ਜਾਊਗਾ। ਜੇ ਭਰਾ ਕਰਮਜੀਤ ਨੂੰ ਨਹੀਂ, ਇਹ ਤਾਂ ਸਾਡੇ ਨਾਲ ਹੀ ਧੱਕੇ ਹੋਏ ਨੇ, ਤੇ ਮੈਂ ਭਰਾ ਕਰਮਜੀਤ ਨਾਲ ਹਰ ਵੇਲੇ ਹਾਜ਼ਰ ਹਾਂ। ਜੇ ਕੋਈ ਸਾਡੇ ਵੱਲੋਂ ਗਲਤੀ ਹੋ ਗਈ ਤੇ ਭਰਾ ਸਾਡੇ ਝੋਲੀ ਪਾ ਦੀ ਨਾ ਜੀ। ਮੈਂ ਹੁਣ ਬੇਨਤੀ ਕਰਦਾ ਵੀ ਵੀਰ ਜੀ, ਹੁਣ ਆਪਾਂ ਘਰੋਂ ਘਰੀ ਚੱਲੀਏ, ਗਰਮੀ ਕਾਫੀ ਹੋ ਗਈ ਆ। ਹੈਂ, ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਿੱਧੂਪੁਰ ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਇਹ ਸਰਕਾਰਾਂ ਕਰਦੀਆਂ ਕੀ ਹੇਰਾ।
ਠੀਕ ਹੈ, ਠੀਕ ਹੈ ਜੀ। ਜੀ ਸਰ, ਅੱਜ ਜਿਹੜੀ ਕਿਸਾਨਾਂ ਵੱਲੋਂ ਜਿਹੜੇ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮੰਗ ਸੀ ਸਰ ਉਹਨਾਂ ਦੀ?
ਬੀਕੇਯੂ ਸਿੱਧੂਪੁਰ ਨੇ ਅੱਜ ਇੱਥੇ ਧਰਨਾ ਲਾਇਆ ਸੀ ਭੰਡਾਰੀ ਬ੍ਰਿਜ 'ਤੇ, ਅਤੇ ਉਸ ਤੋਂ ਬਾਅਦ ਪੁਲਿਸ ਡਿਪਾਰਟਮੈਂਟ ਨੇ ਅਤੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਮੀਟਿੰਗ ਕੀਤੀ ਉਹਨਾਂ ਨਾਲ ਅਤੇ ਅਸੀਂ ਕੰਸੈਂਸਸ 'ਤੇ ਪਹੁੰਚ ਗਏ। ਹੁਣ ਧਰਨਾ ਖੁੱਲ੍ਹ ਚੁੱਕਾ ਹੈ ਅਤੇ ਅਗਲੀ ਮੀਟਿੰਗ ਅਸੀਂ ਮੰਗਲਵਾਰ ਨੂੰ ਮੇਰੇ ਆਫਿਸ ਬੀਕੇਯੂ ਸਿੱਧੂਪੁਰ ਨਾਲ ਅਤੇ ਪੁਲਿਸ ਐਡਮਿਨਿਸਟ੍ਰੇਸ਼ਨ ਅਤੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਰੱਖੀ ਹੈ।
ਸਰ, ਕੁਝ ਵੀਡੀਓ ਵਿੱਚ ਸਾਹਮਣੇ ਆ ਰਿਹਾ ਜਿੱਥੇ ਕਿਸਾਨਾਂ ਦੇ ਨਾਲ ਪੁਲਿਸ ਨਾਲ ਛੋਟਾ ਮੋਟਾ ਤਕਰਾਰ ਹੋਇਆ, ਉਹਨੂੰ ਲੈ ਕੇ ਵੀ ਕਾਫੀ ਰੋਸ ਜਿਹੜਾ ਜ਼ਾਹਰ ਕੀਤਾ ਜਾ ਰਿਹਾ ਕਿਸਾਨਾਂ ਦੇ ਵੱਲੋਂ।
ਨਹੀਂ, ਉਹ ਕੋਈ ਜਿਹੜਾ ਕੱਲ੍ਹ ਦਾ ਹੈਗਾ, ਉਹ ਆਪਣਾ ਸਿਵਲ ਐਡਮਿਨਿਸਟ੍ਰੇਸ਼ਨ ਕਬਜ਼ਾ ਲੈਣ ਗਈ ਸੀ ਨਾਲ ਪੁਲਿਸ ਪ੍ਰੋਟੈਕਸ਼ਨ ਦੇ ਨਾਲ, ਮਾਨਯੋਗ Punjab and Haryana High Court ਦੇ ਆਰਡਰਸ ਨਾਲ, ਅਤੇ ਉਸ ਹਿਸਾਬ ਨਾਲ ਜਦੋਂ ਕਬਜ਼ਾ ਲੈਣ ਗਏ ਥੋੜ੍ਹਾ ਜਿਹਾ ਤਕਰਾਰ ਹੋਇਆ ਸੀ, ਪਰ ਕੋਈ ਜ਼ਿਆਦਾ ਕੁਛ ਨਹੀਂ ਹੋਇਆ ਅਤੇ ਉਹਦੇ ਤਹਿਤ ਅੱਜ ਇਹਨਾਂ ਨੇ ਧਰਨਾ ਲਾਇਆ ਸੀ ਅਤੇ ਹੁਣ ਅਸੀਂ ਮੰਗਲਵਾਰ ਨੂੰ ਮੀਟਿੰਗ ਕਰਾਂਗੇ।
ਸਰ, ਜਿਹੜੀ ਕੁਰਕੀ ਦੀ ਗੱਲ ਕੀਤੀ ਜਾ ਰਹੀ ਹੈ ਉਹਨੂੰ ਰੋਕਿਆ ਜਾਏਗਾ, ਉਹ ਤਾਂ ਕੋਰਟ ਦਾ ਮੈਟਰ ਹੈ, ਪਰ ਪੁਲਿਸ ਪ੍ਰਸ਼ਾਸਨ ਉਹਦੇ ਵਿੱਚ ਕੀ ਕਰ ਸਕਦਾ ਹੈ?
ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਜੀ ਅਮਨ ਕਾਨੂੰਨ ਸ਼ਾਂਤੀ ਬਣਾਏ ਰੱਖਣ ਦਾ, ਅਤੇ ਅਸੀਂ ਵਚਨਬੱਧ ਹਾਂ ਅਤੇ ਪੂਰੇ ਅਮਨ ਕਾਨੂੰਨ ਸ਼ਾਂਤੀ ਬਣਾਏ ਰੱਖਾਂਗੇ।
ਸਰ, ਗੁਰੂ ਨਗਰੀ ਅੰਮ੍ਰਿਤਸਰ ਇੱਕ ਟੂਰਿਸਟ ਹੱਬ ਆ ਤੇ ਦਰਬਾਰ ਸਾਹਿਬ ਦਾ ਵੱਖ ਵੱਖ ਧਾਰਮਿਕ ਸਥਾਨ ਹੈ, ਪਰ ਅੱਜ ਜਿਸ ਤਰ੍ਹਾਂ ਰਸਤੇ ਬਲੌਕ ਹੋਏ ਆ, ਕਿਸ ਤਰ੍ਹਾਂ ਪੁਲਿਸ ਨੇ ਮੈਨੇਜ ਕੀਤਾ ਹੈ ਸਾਰਾ?
ਅਸੀਂ ਆਲਟਰਨੇਟਿਵ ਰੂਟ ਪਲਾਨ ਸਾਡਾ ਹਮੇਸ਼ਾ ਤਿਆਰ ਰਹਿੰਦਾ। ਪੂਰੇ ਸ਼ਹਿਰ ਦਾ ਸਾਡੇ ਕਈ ਆਲਟਰਨੇਟਿਵ ਰੂਟ ਪਲਾਨਸ ਹੈਗੇ ਆ ਅਤੇ ਅੱਜ ਵੀ ਅਸੀਂ ਆਲਟਰਨੇਟਿਵ ਰੂਟ ਪਲਾਨ ਐਕਟੀਵੇਟ ਕਰਕੇ ਅਤੇ ਕਿਸੇ ਨੂੰ ਵੀ ਅਸੀਂ ਪਰੇਸ਼ਾਨੀ ਨਹੀਂ ਆਉਣ ਦਿੱਤੀ।
ਸਰ, ਇਹਨੇ ਕਾਲ ਕੱਲ੍ਹ ਦੀ ਤੁਹਾਨੂੰ ਕੀਤੀ ਹੋਈ ਸੀ, ਪ੍ਰਸ਼ਾਸਨ ਇਸ ਕਾਲ ਨੂੰ ਡੱਕ ਸਕਦੇ ਸੀ ਕੋਈ ਮੈਨ, ਲੇਕਿਨ ਜਿਹੜੀ ਅੱਜ ਹੋਈ ਆ ਪਹਿਲਾਂ ਵੀ ਹੋ ਸਕਦੀ ਕਿ ਤਾਂ ਕਿ ਲੋਕਾਂ ਨੂੰ ਸਮੱਸਿਆ ਨਾ ਆ ਸਕੇ।
ਨਹੀਂ, ਅਸੀਂ ਮੀਟਿੰਗ ਕੀਤੀ ਸੀ ਜਿਹੜੀ ਪਹਿਲਾਂ ਫਰੂਟਫੁਲ ਨਹੀਂ ਨਿਕਲੀ, ਉਹ ਅੱਜ ਫਰੂਟਫੁਲ ਹੋ ਗਈ ਹੈ ਅਤੇ ਅਸੀਂ ਮੈਨੇਜ ਕਰ ਲਿਆ।
ਧੰਨਵਾਦ।
ਧੰਨਵਾਦ।